ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ K L fast news. ਸਰਕਾਰ ਵੱਲੋਂ ਅਤੇ ਮਹਿਕਮੇ ਵੱਲੋਂ ਇਹ ਨਾਅਰਾ ਦਿੱਤਾ ਜਾਂਦਾ ਵੀ ਪਾਣੀ ਹੈ ਜਿਹੜਾ ਘਰ ਘਰ ਪਹੁੰਚਾਇਆ ਜਾਵੇ, ਸਾਫ਼ ਤੇ ਸਵੱਛ, ਹਰ ਘਰ ਹਰ ਘਰ ਨਲ ਜਲ, ਇਸ ਤਰ੍ਹਾਂ ਦੇ ਨਾਅਰੇ ਆ ਜਿਹੜੇ ਉਹ ਮਹਿਕਮਿਆਂ ਵੱਲੋਂ ਦਿੱਤੇ ਜਾਂਦੇ ਆ ਔਰ ਵੱਡੇ ਵੱਡੇ ਵਿਗਿਆਪਨ ਦਿੱਤੇ ਜਾਂਦੇ ਆ। ਪਰ ਅਸੀਂ ਇਸ ਟਾਈਮ ਪਹੁੰਚੇ ਹਾਂ ਸਰਸਾ ਜ਼ਿਲ੍ਹਾ ਦੇ ਪਿੰਡ ਫੱਗੂ। ਫੱਗੂ ਦੇ ਅਸੀਂ ਤੁਹਾਨੂੰ ਹਾਲਾਤ ਦਿਖਾਵਾਂਗੇ। ਪਿੰਡ ਦੇ ਨੌਜਵਾਨਾਂ ਨੇ ਜਿਹੜੀ ਇੱਕ ਪਹਿਲ ਕਦਮੀ ਕੀਤੀ ਸੀ, ਮਹਿਕਮੇ ਨੂੰ ਮਿਲੇ ਆ ਅਤੇ ਮੰਗ ਕੀਤੀ ਸੀ ਕਿ ਉਹਨਾਂ ਨੂੰ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ। ਪਿੰਡ ਦਾ ਜਿਹੜਾ ਪਾਣੀ ਆ ਉਹ ਵਾਟਰ ਬਾਕਸ ਦਾ ਸਪਲਾਈ ਇੱਕ ਤਾਂ ਪੂਰੀ ਨਹੀਂ ਪਹੁੰਚਦੀ, ਦੂਜੇ ਜਿਹੜਾ ਉਹ ਗੰਦਾ ਪਾਣੀ ਸਪਲਾਈ ਹੋ ਰਿਹਾ ਤੇ ਪਿਛਲੇ ਅੱਠ ਦਸ ਦਿਨਾਂ ਤੋਂ ਇਹ ਲਗਾਤਾਰ ਮਹਿਕਮੇ ਦੇ ਸੰਪਰਕ 'ਚ ਹੈ, ਮੰਗ ਪੱਤਰ ਵੀ ਦੇ ਕੇ ਆਏ ਤੇ ਕੋਈ ਹੱਲ ਹੋਇਆ ਨਹੀਂ। ਤੇ ਆਪਾਂ ਗੱਲਬਾਤ ਕਰਦੇ ਹਾਂ ਪਿੰਡ ਦੇ ਨੌਜਵਾਨਾਂ ਨੇ ਜਿਹੜੇ ਉਹ ਖੁਦ ਰਲ ਕੇ ਪਿੰਡ ਦੇ ਲੋਕਾਂ ਨੇ ਇਸ ਵਾਟਰ ਬਾਕਸ ਦੀ ਸਫਾਈ ਦਾ ਜਿਹੜਾ ਕਦਮ ਚੱਕਿਆ ਸੀ। ਤੇ ਮੇਰੇ ਨਾਲ ਪਿੰਡ ਦੇ ਨੌਜਵਾਨ ਦਿਲਪ੍ਰੀਤ ਸਿੰਘ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਬਾਕੀ ਅ, ਮੈਂਬਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਸਫਾਈ ਦਾ ਉਹ ਖੁਦ ਬੀੜਾ ਚੱਕਣਾ ਪਿਆ, ਕਿਉਂਕਿ ਅ, ਇਸ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਹਿਕਮੇ ਦੀ ਹੁੰਦੀ ਹੈ, ਪਾਣੀ ਪਿੰਡ ਦੇ ਵਿੱਚ ਹੈ ਸਪਲਾਈ ਕਰਨ ਔਰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ। ਦਿਲਪ੍ਰੀਤ, ਕੀ ਗੱਲਬਾਤ ਸੀਗੀ ਤੁਹਾਡੇ ਵਾਟਰ ਬਾਕਸ 'ਚ ਹੁਣੇ ਹੀ ਦਿੱਕਤ ਆ ਗਈ ਜਦੋਂ ਇੱਕਦਮ ਤੁਸੀਂ ਪਿਛਲੇ ਲਗਾਤਾਰ ਤੋਂ ਸੋਸ਼ਲ ਮੀਡੀਆ ਤੇ ਵੀ ਤੁਹਾਡੀਆਂ ਫੋਟੋਆਂ ਅ, ਹੋ ਰਹੀਆਂ ਵੀ ਪਾਣੀ ਦੇ ਸਪਲਾਈ ਦੀ ਜਿਹੜੀ ਸਮੱਸਿਆ ਹੈ ਵੱਡੀ ਹੈ? ਹੂੰ।
ਸਾਡਾ ਪਿੰਡ ਜੀ ਦੋ ਹਜ਼ਾਰ ਤਿੰਨ ਦੇ ਕਰੀਬ ਵਾਟਰ ਵਰਕਸ ਬਣਿਆ। ਬਾਈ ਸਾਲ ਤੋਂ ਆਹ ਦੋ ਡੱਗੀਆਂ ਦੀ ਕੋਈ ਮੁਰੰਮਤ ਨਹੀਂ ਹੋਈ। ਜਿਹੜੀ ਆਹ ਡੱਗੀ ਹੈ, ਇਹਦੇ ਵਿੱਚੋਂ ਅਸੀਂ ਗੋਡੇ ਗੋਡੇ ਗਾਰ ਕੱਢੀ ਹੈ, ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਲੋਡਰ ਦੇ ਨਾਲ ਕੱਢੀ ਹੈ ਵਿੱਚ ਵਾੜ ਕੇ ਪਿੰਡ ਨੇ ਆਪ।
ਹੂੰ।
ਉਹ ਨਾਲ ਵਾਲੀ ਡੱਗੀ ਹੈ, ਉਹਨੂੰ ਪੰਜ ਤੋਂ ਸੱਤ ਸਾਲ ਹੋ ਗਏ ਬਣੀ ਨੂੰ, ਉਹਦੇ ਵਿੱਚ ਲੀਕੇਜ ਹੈ ਤੇ ਉਹਦੀ ਸਫਾਈ ਵੀ ਪਿੰਡ ਵਾਲਿਆਂ ਨੇ ਪੈਂਤੀ ਟਰਾਲੀਆਂ ਗਾਰ ਦੀਆਂ ਆਪ ਬਾਹਰ ਕੱਢੀਆਂ ਉਹਦੇ ਵਿੱਚੋਂ।
ਹੂੰ। ਹੂੰ।
ਸਮੱਸਿਆ ਸਾਨੂੰ ਇਹ ਸੀਗੀ ਵੀ ਕੱਲ੍ਹ ਪੰਦਰਾਂ ਮਾਰਚ ਦਾ ਪਾਣੀ ਆਇਆ ਹੋਇਆ ਸਵੇਰ ਚਾਰ ਵਜੇ ਦਾ ਤੇ ਅੱਜ ਦੁਪਹਿਰ ਦਾ ਹੁਣ ਤਕਰੀਬਨ ਇੱਕ ਦੋ ਵੱਜ ਗਿਆ, ਮਾਰਚ ਸੋਲਾਂ ਸੰਡੇ, ਤੇ ਹਲੇ ਤੱਕ ਮੋਗੇ ਦੇ ਵਿੱਚ ਪਾਣੀ ਨਹੀਂ ਆਇਆ।
ਹੂੰ। ਹੂੰ।
ਉਹ ਇੱਕ ਫੁੱਟ ਮੋਗੇ ਤੋਂ ਹਲੇ ਵੀ ਨੀਵਾਂ।
ਹੂੰ।
ਤੇ ਸਾਡੀਆਂ ਤਿੰਨ ਡੱਗੀਆਂ ਸੱਤ ਦਿਨਾਂ ਦੇ ਵਿੱਚ ਕਿਵੇਂ ਭਰ ਜਾਣਗੀਆਂ? ਜਦੋਂ ਅਸੀਂ ਕਿਸੇ ਆਫੀਸਰ ਕੋਲੇ ਜਾਂਦੇ ਹਾਂ ਤਾਂ ਅਸੀਂ ਉਹ ਕਹਿੰਦੇ ਆ ਸੱਤ ਦਿਨ ਤੁਹਾਨੂੰ ਪਾਣੀ ਆਉਂਦਾ।
ਹੂੰ।
ਉਹਦੇ ਨਾਲ ਸਾਨੂੰ ਇਹਦੇ ਕਰਕੇ ਕੀ ਸਮੱਸਿਆ ਆਉਂਦੀ ਹੈ? ਪਹਿਲੀ ਗੱਲ ਤਾਂ ਇਹਦੇ ਵਿੱਚ ਪਾਣੀ ਨਹੀਂ ਖੜਦਾ, ਮੋਗੇ 'ਚੋਂ ਪਾਣੀ ਆਉਂਦਾ ਨਹੀਂ, ਫੇਰ ਇਹਦੇ 'ਚ ਪਾਣੀ ਖੜਦਾ ਨਹੀਂ ਮੁਰੰਮਤ ਨਾ ਹੋਣ ਕਰਕੇ, ਫੇਰ ਇਹ ਗੰਦਾ ਹੁੰਦਾ ਗੋਡੇ ਗੋਡੇ ਗਾਰ ਹੋਣ ਕਰਕੇ।
ਹੂੰ। ਹੂੰ। ਹੂੰ ਹੂੰ
ਇਸ ਤੋਂ ਬਾਅਦ ਜਿਹੜਾ ਬੋਰ ਦਾ ਪਾਣੀ ਛੱਡਿਆ ਜਾਂਦਾ, ਜਿਹੜਾ ਬੋਰ ਇੱਥੇ ਲਾਇਆ ਹੋਇਆ ਪਿੰਡ ਵਾਲਿਆਂ ਨੇ ਪਾਣੀ ਦੀ ਪੂਰਤੀ ਕਰਨ ਵਾਸਤੇ, ਪਰ ਉਹਦਾ ਟੀ ਡੀ ਐਸ ਪੰਦਰਾਂ ਸੌ ਹੈ, ਜਿਹਦੇ ਕਰਕੇ ਪਿੰਡ ਦੇ ਵਿੱਚ ਭਿਆਨਕ ਬਿਮਾਰੀਆਂ, ਇਲਾਕੇ 'ਚ ਸਾਰਿਆਂ ਨਾਲੋਂ ਵੱਧ ਪਿੰਡ ਫੱਗੂ ਦੇ ਵਿੱਚ ਗੋਡਿਆਂ ਦਾ ਦਰਦ, ਢੂਈ ਦਾ, ਹੋਰ ਨਾਮੁਰਾਦ ਬਿਮਾਰੀਆਂ ਜਿਹੜੀਆਂ ਪਾਣੀ ਤੋਂ ਪੈਦਾ ਹੁੰਦੀਆਂ ਉਹ ਹੁੰਦੀਆਂ।
ਹੂੰ। ਹੂੰ। ਹੂੰ।
ਫਿਰ ਪਾਣੀ ਦੀ ਸਪਲਾਈ ਪੂਰੀ ਨਹੀਂ ਹੁੰਦੀ, ਪਿੰਡ ਦੇ ਵਿੱਚ ਲੀਕੇਜ ਹੈ ਥਾਂ ਥਾਂ, ਕਈ ਜਗ੍ਹਾ ਟੋਏ ਦੇ ਵਿੱਚ ਕੁੱਤੇ ਨਹਾਉਂਦੇ ਆ ਤੇ ਉਹ ਸਪਲਾਈ ਵਾਪਸ ਜਦੋਂ ਟੂਟੀ ਬੰਦ ਹੁੰਦੀ ਹੈ ਤੇ ਉਹ ਵਾਪਸ ਚਲੀ ਜਾਂਦੀ ਹੈ।
ਹੂੰ। ਹੂੰ ਹੂੰ
ਸੋ ਸਾਡੇ ਅਸੀਂ ਐਸਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸੀ, ਜਿਹਦੇ ਵਿੱਚ ਤਿੰਨ ਮੁੱਖ ਮੰਗਾਂ ਸੀ ਵੀ ਮੋਗਾ ਸਾਡਾ ਨੀਵਾਂ ਕਰਾਵੇ ਤਾਂ ਕਿ ਪਾਣੀ ਪਵੇ, ਇਹਦੀ ਸਫਾਈ ਹੋਵੇ ਤੇ ਮੁਰੰਮਤ ਹੋਵੇ, ਜਿਹੜੇ ਫਿਲਟਰ ਚੋਕ ਨੇ ਡਾਇਰੈਕਟ ਸਪਲਾਈ ਜਾਂਦੀ ਹੈ ਜਾਂ ਹੋਰ ਵੀ ਕੁਛ ਹੈ ਉਹ ਫਿਕਸ ਹੋਵੇ।
ਹੂੰ। ਹੂੰ। ਹੂੰ।
ਡਿਪਾਰਟਮੈਂਟ ਨੇ ਸਾਨੂੰ ਆਸ਼ਵਾਸਨ ਤਾਂ ਦੇਤਾ, ਪਰ ਇੱਥੇ ਕੁਝ ਔਨ ਗਰਾਊਂਡ ਕੁਝ ਵੀ ਨਹੀਂ ਦਿਖਿਆ।
ਹੂੰ ਉਹਦੇ ਬਾਅਦ ਕੋਈ ਨਹੀਂ ਆਇਆ।
ਮਨਰੇਗਾ ਇੱਥੇ ਹੁਣ ਮੌਕੇ ਤੇ ਲੱਗੀ ਹੈ, ਉਹਨਾਂ ਦੇ ਵੀਹ ਪੰਜਾਹ ਬੰਦੇ, ਪਰ ਉਹ ਇੰਨੀ ਇੰਨੀ ਗਾਰ ਨੂੰ ਕੱਢ ਨਹੀਂ ਸਕਦੇ ਸੀ।
ਹੂੰ।
ਸੋ ਪਿੰਡ ਵਾਲਿਆਂ ਨੇ ਆਪ ਇੱਥੇ ਲੋਡਰ ਲਾ ਕੇ ਸਾਰੀ ਗਾਰ ਕਢਾਈ ਹੈ।
ਹੂੰ।
ਹੁਣ ਮਨਰੇਗਾ ਕੁਛ ਆਲੇ ਦੁਆਲੇ ਥੋੜੀ ਬਹੁਤੀ ਜਿੰਨਾ ਕੁ ਉਹਨਾਂ ਦਾ ਮਸਟਰੋਲ ਨਿਕਲਿਆ, ਉਹ ਸਾਫ਼ ਸਫਾਈ ਥੋੜੀ ਬਹੁਤੀ ਹੋਰ ਕਰ ਦੇਣਗੇ, ਪਰ ਪਿੰਡ ਨੇ ਵੀਹ ਗੱਟੇ ਲਾ ਕੇ ਸੀਮੈਂਟ ਦੇ ਉਹ ਪਰਲੀ ਡੱਗੀ ਦੇ ਵਿੱਚ ਮੁਰੰਮਤ ਕਰਾਈ ਹੈ।
ਹੂੰ। ਹੂੰ।
ਹੁਣ ਸਾਡੇ ਕੋਲੇ ਇੰਨਾ ਬਜਟ ਵੀ ਨਹੀਂ ਪਿੰਡ ਵਾਲਿਆਂ ਕੋਲੇ ਵੀ ਆਹ ਡੱਗੀ ਦੇ ਵਿੱਚ ਜਿਹੜਾ ਦੋ ਦੋ ਉਂਗਲਾਂ ਗੈਪ ਹੈ ਇੱਟਾਂ ਦੇ ਵਿੱਚ, ਜਿਹਦੇ ਵਿੱਚੋਂ ਪਾਣੀ ਦੀ ਲੀਕੇਜ ਹੁੰਦੀ ਹੈ, ਵੀ ਉਹ ਅਸੀਂ ਮੁਰੰਮਤ ਕਰ ਸਕੀਏ।
ਹੂੰ। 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 ਹੂੰ।
ਪਾਣੀ ਸਟੋਰ ਨਹੀਂ ਹੁੰਦਾ, ਪਾਣੀ ਆਉਂਦਾ ਨਹੀਂ ਤੇ ਉਹਦੀ ਸਪਲਾਈ ਦੇ ਵਿੱਚ ਇੰਨੀ ਲੀਕੇਜ ਹੈ, ਉਹ ਪਹੁੰਚਦਾ ਨਹੀਂ।
ਹੂੰ।
ਸੋ ਇਹ ਅਸੀਂ ਤਾਂ ਡਿਪਾਰਟਮੈਂਟ ਨੂੰ ਐਸਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਐਕਸ਼ਨ ਸਾਹਿਬ ਨੂੰ ਫੋਨ ਤੇ ਗੱਲ ਹੋਈ ਹੈ, ਜੇਈ ਐਸਡੀਓ ਇੱਥੇ ਆ ਕੇ ਗਏ ਹੈ, ਫਿਰ ਇਰੀਗੇਸ਼ਨ ਡਿਪਾਰਟਮੈਂਟ ਦੇ ਜੇਈ ਇੱਥੇ ਆ ਕੇ ਗਏ ਜਿਨ੍ਹਾਂ ਨੂੰ ਮੋਗੇ ਦੀ ਸਿਚੁਏਸ਼ਨ ਦਿਖਾਈ ਹੈ, ਉਹਨਾਂ ਦੇ ਐਸਡੀਓ ਨੂੰ ਮੰਗ ਪੱਤਰ ਸਰਪੰਚ ਸਾਹਿਬ ਦੇ ਕੇ ਆਏ ਹੈ, ਉਹਨਾਂ ਨਾਲ ਫੋਨ ਤੇ ਗੱਲ ਹੋਈ ਹੈ।
ਹੂੰ।
ਐਕਸ਼ਨ ਸਾਹਿਬ ਨੂੰ ਅੱਜ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਐਸਸੀ ਸਾਹਿਬ ਇਰੀਗੇਸ਼ਨ ਦਾ ਸਾਡੇ ਕੋਲੇ ਨੰਬਰ ਹੈ ਨਹੀਂ, ਪਰ ਸਾਡੇ ਪਿੰਡ ਵਾਸੀ ਐਸਸੀ ਉਹਨਾਂ ਕੋਲੇ ਵੀ ਜਾ ਕੇ ਆਏ ਹੈ।
ਹੂੰ। ਹੂੰ।
ਜੇਈ ਇਰੀਗੇਸ਼ਨ ਕਹਿੰਦੇ ਵੀ ਇੱਕ ਫਾਈਲ ਚਲਾਉਣ, ਲੀਗਲ ਪੇਪਰ ਵਰਕ ਹੋਵੇ, ਫੇਰ ਉਹ ਮੋਗਾ ਨੀਵਾਂ ਹੋਊਗਾ, ਪਰ ਉਹਦੇ ਅਸੀਂ ਨਾ ਉਮੀਦ ਹੈ ਵੀ ਇਹ ਨਹੀਂ ਹੋਣਾ।
ਹੂੰ। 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 ਹੂੰ।
ਤੇ ਸਾਨੂੰ ਸੱਤ ਦਿਨ ਵੀ ਜਿਹੜਾ ਪਾਣੀ ਆਉਂਦਾ ਉਹਦੇ 'ਚ ਵੀ ਪਾਣੀ ਵਾਟਰ ਵਰਕਸ 'ਚ ਨਹੀਂ ਪਹੁੰਚਦਾ।
ਅੱਛਾ।
ਤੇ ਸਾਰੇ ਅਸੀਂ ਖੇਤੀਵਾਨ ਬੰਦੇ ਆ, ਸਾਰੇ ਪਿੰਡ ਵਾਸੀ, ਫਸਲਾਂ ਨੂੰ ਤਾਂ ਦੂਰ ਹੈ, ਸਾਡੇ ਲਈ ਤਾਂ ਪੀਣ ਲਈ ਵੀ ਹੈ ਨਹੀਂ।
ਹੂੰ। ਹੂੰ।
ਸੋ ਇਹ ਵੱਡੀ ਸਮੱਸਿਆ ਸਾਡੇ ਲਈ।
ਹੂੰ।
ਅਸੀਂ ਚਾਹੁੰਦੇ ਹਾਂ ਡਿਪਾਰਟਮੈਂਟ ਇਹਦਾ ਹੱਲ ਕਰੇ, ਪਰ ਡਿਪਾਰਟਮੈਂਟ ਸਾਨੂੰ ਇਹ ਕਹਿ ਰਿਹਾ ਵੀ ਨਵਾਂ ਵਾਟਰ ਵਰਕਸ ਬਣੂਗਾ, ਉਹਦੇ ਨਾਲ ਇਹਦੀ ਮੁਰੰਮਤ ਹੋਊ, ਪਿੰਡ ਦੇ ਵਿੱਚ ਨਵੀਂ ਸਪਲਾਈ ਲਾਈਨ ਪਊਗੀ। ਪਰ ਉਹਦੇ ਲਈ ਸਾਨੂੰ ਪਤਾ ਵੀ ਡਿਪਾਰਟਮੈਂਟ ਦੇ ਕੰਮ ਜਿੰਨੇ ਲਟਕਦੇ ਆ ਇੰਡੀਆ ਦੇ ਵਿੱਚ, ਤਾਂ ਐ ਨਹੀਂ ਪਤਾ ਉਹਦੇ ਤੇ ਇੱਕ ਸਾਲ ਲੱਗ ਜੇ, ਦੋ ਸਾਲ ਲੱਗ ਜਾਣ।
ਹੂੰ। ਹੂੰ।
ਸੋ ਉਨਾ ਚਿਰ ਪਿੰਡ ਤਿਹਾਇਆ ਮਰੇ, ਖਰਾਬ ਪਾਣੀ ਪੀਵੇ।
ਹੂੰ। ਬਿਲਕੁਲ। ਹੂੰ। ਹੂੰ।
ਸੋ ਇਹੀ ਸਾਡਾ ਕੰਸਰਨ ਹੈ।
ਤੁਸੀਂ ਦੇਖ ਸਕਦੇ ਹੋ ਵੀ ਪਿੰਡ ਵਾਸੀਆਂ ਨੇ ਖੁਦ ਪਹਿਲਾਂ ਮੰਗ ਕੀਤੀ ਮਹਿਕਮੇ ਤੋਂ, ਮਹਿਕਮੇ ਨੇ ਕੋਈ ਐਕਸ਼ਨ ਨਹੀਂ ਲਿਆ। ਇੱਕ ਤਾਂ ਪਾਣੀ ਜਿਹੜਾ ਗੰਦਾ ਸਪਲਾਈ ਹੋਣ ਦੀ ਸਮੱਸਿਆ ਪਿੰਡ ਵਾਸੀਆਂ ਨੇ ਦੱਸਿਆ, ਦੂਜਾ ਤਿੰਨ ਡੱਗੀਆਂ ਹੋਣ ਦੇ ਬਾਵਜੂਦ ਵੀ ਹੈ ਪਿੰਡ ਦੇ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਨਾਲ ਦੋ ਚਾਰ ਹੋਣਾ ਪੈਂਦਾ। ਤੇ ਅੱਗੇ ਅੰਦਾਜ਼ਾ ਲਾ ਸਕਦੇ ਹਾਂ ਵੀ ਗਰਮੀਆਂ ਦੇ ਮੌਸਮ ਦੇ ਵਿੱਚ ਜਿਹੜੇ ਪਾਣੀ ਦੀ ਖਪਤ ਵੱਧ ਜਾਂਦੀ ਹੈ ਤੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅ, ਤਿੰਨ ਦਿਨ ਹੋ ਗਏ ਤੁਹਾਨੂੰ ਕਿ ਦੋ ਦਿਨ ਹੋ ਗਏ ਸਫਾਈ ਕਰਦੇ?
ਸਾਨੂੰ ਅੱਜ ਚ- ਪੰਜਵਾਂ ਦਿਨ ਹੈ ਜੀ।
ਪੰਜ ਦਿਨ ਹੋ ਗਏ।
ਹਾਂਜੀ।
ਫਿਰ ਖੁਦ ਸਾਰੇ ਸਾਧਨ ਵਗੈਰਾ ਪਿੰਡ ਵਾਲਿਆਂ ਨੇ?
ਹਾਂਜੀ, ਕਾਰ ਅਸੀਂ ਆਪ ਕੱਢੀ ਆ, ਬੱਤੀ ਤੇਤੀ ਬੰਦੇ ਮੁੰਡੇ ਹੁੰਦੇ ਆ, ਟਰੈਕਟਰ ਆਪਦੇ ਹੁੰਦੇ ਆ।
ਹੂੰ।
ਬਾਕੀ ਉਹ ਡੱਗੀ ਲੀਕ ਆ, ਦੋ ਦਿਨ ਹੋ ਗਏ ਸੀਮੈਂਟ ਲਾਉਂਦਿਆਂ ਨੂੰ, ਬੁਰਾ ਹਾਲ ਹੈ।
ਹੂੰ ਹੂੰ
ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ ਸਾਡੇ ਕੋਲੇ।
ਹੂੰ। ਇਹ ਪਹਿਲਾਂ ਤੁਸੀਂ ਆ ਕੇ ਪੜਤਾਲ ਹੀ ਨਹੀਂ ਕਰਿਆ ਜਾਂ ਕਦੋਂ ਕਦਾ ਇਹ ਇਸ ਤਰ੍ਹਾਂ ਦੀ ਦਿੱਕਤ ਆ?
ਹਾਂ, ਪੜਤਾਲ ਕਰਿਆ ਪਹਿਲਾਂ ਬੋਰ ਦਾ ਪਾਣੀ ਛੱਡੀ ਗਏ, ਉਹ ਬੋਰ ਦਾ ਪਾਣੀ ਤੋਂ ਚੈੱਕ ਕਰਾਇਆ, ਉਹ ਮਾੜਾ ਹੈ, ਬਿਮਾਰੀਆਂ ਦਾ ਘਰ ਹੈ, ਕਿਸੇ ਨੂੰ ਕੈਂਸਰ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ,
ਉਹ ਬਿਮਾਰੀਆਂ ਫੈਲ।
ਹੂੰ।
ਬਹੁਤ ਜ਼ਿਆਦਾ ਮਾੜਾ। ਹੁਣ ਇੱਕਦਮ ਜਦੋਂ ਆ ਕੇ ਪੜਤਾਲ ਕਰੀ, ਇਹ ਆਂਹਦੇ ਮੋਗਾ ਉੱਚਾ, ਡੱਗੀਆਂ ਦਾ ਪਾਣੀ ਪੈਂਦਾ ਹੀ ਨਹੀਂ, ਪੂਰਾ ਕਰ ਹੀ ਨਹੀਂ ਸਕਦੇ ਮੁਲਾਜ਼ਮਾਂ ਦੀ।
ਹੂੰ। ਹੂੰ। ਹੂੰ।
ਫਿਰ ਅਸੀਂ ਐਸਸੀ ਕੋਲੇ ਵੀ ਗਏ, ਹੋਰ ਵੀ ਗਏ, ਹੋਰ ਕੱਢੀ, ਸਾਰਾ ਕੁਝ ਕਰਿਆ, ਕੋਈ ਨਹੀਂ ਆਇਆ ਸਾਡੇ ਕੋਲ।
ਹੂੰ।
ਤਾਂ ਅਸੀਂ ਆਪ ਢਾਹਾਂ ਢੂਹਾਂ ਪਾ ਕੇ ਆਪ ਡੱਗੀ 'ਚ ਸੀਮੈਂਟ ਲਾਇਆ ਕੱਲ੍ਹ ਵੀਹ ਪੱਚੀ ਗੱਟੇ।
ਹੂੰ। ਅੱਛਾ।
ਹਾਂ, ਬਹੁਤ ਬੁਰਾ ਹਾਲ ਹੈ।
ਕੀ ਲੱਗਦਾ ਹੈ ਵੀ ਮਹਿਕਮਾ ਕਿਉਂ ਨਹੀਂ ਦੇ, ਜਿਵੇਂ ਅ, ਦਿਲਪ੍ਰੀਤ ਨੇ ਦੱਸਿਆ ਵੀ ਨਵੇਂ ਵਾਟਰ ਵਰਕਸ ਦਾ ਕਹੀ ਜਾਂਦੇ ਆ, ਕੀ ਪਤਾ ਕਦੋਂ ਬਣੂਗਾ ਤੇ ਕਦੋਂ ਬਾਲ।
ਨਵੇਂ ਦਾ ਜ਼ਮੀਨ ਨਹੀਂ ਜੁੜੀ ਹਾਲੇ, ਕੁਛ ਨਹੀਂ ਉਹ ਹੋਇਆ, ਨਵਾਂ ਬਣੂ ਕਿੱਥੇ?
ਹੂੰ।
ਕਦੇ ਜ਼ਮੀਨ ਨਹੀਂ ਨਾ ਕਰਾਈ ਕਿਸੇ ਨੇ, ਕੁਛ ਨਹੀਂ, ਕੱਲਾ ਪੈਸਾ ਆ ਰਿਹਾ। ਕੋਈ ਮਹਿਕਮਾ ਆ ਕੇ ਸਾਡੀ ਰਾਏ ਦੇਵੇ, ਸਾਨੂੰ ਦੱਸੇ ਕੁਛ, ਫੇਰ ਹੀ ਹੋਊਗਾ। ਹਾਂ ਗੱਲ।
ਹੂੰ।
ਉਹ ਤਾਂ ਬੈਠੇ ਆਖੀ ਜਾਂਦੇ ਆ, ਕੋਈ ਸਾਡੇ ਕੋਲੇ ਤਾਂ ਆਇਆ ਨਹੀਂ ਨਵਾਂ ਵਾਟਰ ਬਾਕਸ ਲਾਉਣ ਖਾਤਰ, ਜਾਂ ਕੋਈ ਪ੍ਰਬੰਧ ਕਰਨ ਜਾਂ ਦੱਸਣ ਸਾਨੂੰ, ਫੇਰ ਹੀ ਉੱਥੇ ਬੈਠੇ ਆਖੀ ਜਾਂਦੇ।
ਹੂੰ। ਹੂੰ। ਹੂੰ ਹੂੰ
ਉੱਤੋਂ ਗਰਮੀ ਆ ਗਈ, ਪਾਣੀ ਪੂਰਾ ਨਹੀਂ ਹੋ ਰਿਹਾ, ਬਹੁਤ ਜ਼ਿਆਦਾ ਮੁਸ਼ਕਲ ਵੱਡੀ ਹੋ ਰਹੀ ਹੈ ਪਿੰਡ ਦੀ।
ਹੂੰ। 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 ਹੁਣ ਇਹ ਸਫਾਈ ਸਾਰੀ ਹੋ ਗਈ ਕਿ ਰਹਿੰਦਾ ਹਜੇ ਤੁਹਾਡਾ ਕੰਮ?
ਸਫਾਈ ਜੀ ਅਸੀਂ ਤੀਜੀ ਡੱਗੀ ਤਾਂ ਖਾਲੀ ਕਰ ਹੀ ਨਹੀਂ ਸਕਦੇ ਸੀ, ਪਿੰਡ ਦੀ ਸਪਲਾਈ ਜਿੰਨਾ ਸਟੋਰੇਜ ਥੋੜਾ ਬਹੁਤਾ ਵੀ ਉਹਨੂੰ ਰਾਸ਼ਨਿੰਗ ਕਰਕੇ, ਸੋ ਦੋ ਡੱਗੀਆਂ ਆਪਣੇ ਪੱਧਰ ਤੇ ਕਰ ਲਈ, ਤੀਜੀ ਦੀ ਸਫਾਈ ਨਹੀਂ ਹੋਈ, ਦੋ ਸਾਲ ਪਹਿਲਾਂ ਹੋਈ ਸੀ, ਪਰ ਉਹ ਹੁਣ ਪਤਾ ਨਹੀਂ ਥੱਲੇ ਦੇ ਅੱਧਾ ਫੁੱਟ ਗਾਰ ਹੈ ਕਿ ਕਿੰਨੀ ਗੰਦਗੀ ਹੈ।
ਦੋ ਡੱਗੀਆਂ। ਹੂੰ।
ਪਰ ਆਲੇ ਦੁਆਲੇ ਦੋਨੋਂ ਡੱਗੀਆਂ ਬਾਈ ਸਾਲ ਪਹਿਲਾਂ ਬਣੀਆਂ ਹੋਣ ਕਰਕੇ ਇਹਨਾਂ ਦੀਆਂ ਜਿਹੜੀਆਂ ਕੰਧਾਂ ਉਹਦੇ ਵਿੱਚ ਇੱਟਾਂ ਦੇ ਵਿੱਚ ਦੋ ਦੋ ਉਂਗਲਾਂ ਦਾ ਗੈਪ ਹੈ, ਜਿਹਦੇ ਕਰਕੇ ਲੀਕੇਜ ਹੁੰਦੀ ਹੈ। ਸੋ ਇਹਦੀ ਹਜੇ ਸਫਾਈ ਰਹਿੰਦੀ ਹੈ, ਇਹ ਪਤਾ ਨਹੀਂ ਕਦੋਂ ਹੋਣੀ ਹੈ ਅੱਗੇ ਜੇ ਪਿੰਡ ਵਾਲੇ ਨਾ ਪੜਤਾਲ। ਪਰ ਜੇ ਡਿਪਾਰਟਮੈਂਟ ਨੂੰ ਫੋਨ ਕਰਦੇ ਆ, ਉਹ ਕਹਿੰਦੇ ਜੀ ਇਹ ਅੱਜ ਹੀ ਸਮੱਸਿਆ ਆਈ ਹੈ, ਪਹਿਲਾਂ ਤਾਂ ਹੈ ਨਹੀਂ ਸੀ। ਪਰ ਡਿਪਾਰਟਮੈਂਟ ਨੇ ਅੱਜ ਤਾਈਂ ਇਹਦਾ ਨੋਟਿਸ ਹੀ ਨਹੀਂ ਲਿਆ। ਸੋ ਜ਼ਿੰਮੇਵਾਰੀ ਤਾਂ ਡਿਪਾਰਟਮੈਂਟ ਦੀ ਬਣਦੀ ਸੀ ਵਾਟਰ ਵਰਕਸ ਦੀ, ਇਰੀਗੇਸ਼ਨ ਦੀ, ਵੀ ਉਹ ਪੜਤਾਲ ਕਰਨ ਮੋਗੇ 'ਚ ਪਾਣੀ ਪੈਂਦਾ ਹੈ। ਵਾਟਰ ਵਰਕਸ ਦੀ ਬਣਦੀ ਸੀ ਵੀ ਡੱਗੀਆਂ ਪਾਣੀ ਹੋਲਡ ਕਰਦੀਆਂ, ਇਹਨਾਂ 'ਚ ਪਾਣੀ ਸਟੋਰ ਹੁੰਦਾ ਨਹੀਂ ਹੁੰਦਾ, ਸਪਲਾਈ ਜਾਂਦੀ ਹੈ ਜਾਂ ਸਪਲਾਈ ਦੀ ਲੀਕੇਜ ਹੈ ਕਿ ਨਹੀਂ ਹੈ। ਸੋ ਪਿੰਡ ਦੀ ਇਹ ਜ਼ਿੰਮੇਵਾਰੀ ਨਹੀਂ ਹੈਗੀ, ਪਰ ਪਿੰਡ ਵਾਲਿਆਂ ਨੇ ਹੁਣ ਇਹਦਾ ਨੋਟਿਸ ਲਿਆ ਤੇ ਇਹਨਾਂ ਕੋਲੇ ਮੰਗ ਪੱਤਰ ਵੀ ਪਹੁੰਚੇ ਹੈ, ਖਬਰ ਵੀ ਪਹੁੰਚੀ ਹੈ, ਫੋਨ ਵੀ ਗਏ ਆ ਸਾਰੇ ਡਿਪਾਰਟਮੈਂਟ ਨੂੰ, ਪਰ ਸਾਡੇ ਕੋਲੇ ਕੋਈ ਹੱਲ ਨਹੀਂ। ਅਸੀਂ ਉਮੀਦ ਕਰਦੇ ਹਾਂ ਮੁੱਖ ਮੰਤਰੀ ਤੋਂ ਜਾਂ ਹੋਰ ਵੀ ਜਿਹੜੇ ਕੰਸਰਨ ਇੰਡੀਵਿਜੂਅਲ ਹੈਗੇ ਆ, ਐਸਸੀ ਤੱਕ ਤਾਂ ਅਸੀਂ ਜਾ ਆਏ, ਇਸ ਤੋਂ ਉੱਤੇ ਜਿਹੜੇ ਵੀ ਹੈਗੇ ਉਹ ਸਾਡੇ ਮੋਗੇ ਦਾ ਹੱਲ ਕਰਨ ਤਾਂ ਕਿ ਇਹ ਤਿੰਨ ਡੱਗੀਆਂ ਭਰਨ, ਮੁਰੰਮਤ ਦਾ ਹੱਲ ਕਰਨ, ਆ ਇੱਕ ਡੱਗੀ ਦੀ ਸਫਾਈ ਰਹਿੰਦੀ ਹੈ ਇਹ ਕਰਵਾਉਣ, ਫਿਲਟਰ ਸਾਡੇ ਚੋਕ ਨੇ ਬਿਨਾਂ ਫਿਲਟਰ ਤੋਂ ਪਾਣੀ ਜਾਂਦਾ ਉਹ ਸਹੀ ਕਰਵਾਉਣ। ਪਿੰਡ ਦੇ ਵਿੱਚ ਜਿੰਨੀ ਲੀਕੇਜ ਹੈ, ਹੋਰ ਛੱਡੋ ਵਾਟਰ ਵਰਕਸ ਦੇ ਵਿੱਚ ਜਿਹੜੇ ਬਾਲ ਬਦਲਣ ਵਾਲੇ ਖੂਹ ਹੈ ਇਹ ਸਾਰੇ ਲੀਕ ਨੇ। ਪਿੰਡ ਦਾ ਜਿਹੜਾ ਇਹ ਬੋਰ ਦਾ ਪੁਰਾਣਾ ਖੂਹ ਸੀ ਉਹਦੇ ਵਿੱਚ ਲੀਕੇਜ ਹੈ, ਉਹਦੇ ਵਿੱਚ ਦਾਰੂ ਵਾਲੀਆਂ ਬੋਤਲਾਂ ਪਈਆਂ, ਕਬੂਤਰ ਮਰੇ ਪਏ ਹੈ, ਤੇ ਉਹ ਜਿਹੜਾ ਪਿੱਛੇ ਪਾਈਪ ਜਾਂਦੀ ਹੈ ਉੱਥੇ ਟੋਏ, ਕਿਸੇ ਦਾ ਪਰਸਨਲ ਕਨੈਕਸ਼ਨ ਲੀਕ ਹੈ, ਕਿਸੇ ਦੀ ਮੇਨ ਪਾਈਪ 'ਚੋਂ ਟੂਟੀ ਹੋਣ ਕਰਕੇ ਲੀਕੇਜ ਹੈ। ਉਹਦਾ ਸੋਲਿਊਸ਼ਨ ਕਰਨ ਇਹ, ਉਹਦੇ ਮੇਨ ਪਾਈਪ ਦੀ ਬਜਾਏ ਸੈਕੰਡਰੀ ਪਾਈਪ ਜਿਹੜੀ ਪਿੰਡ ਦੇ ਸਾਰੇ ਪਿੰਡ ਦੀ ਸਪਲਾਈ ਹੈ, ਜਿੰਨੇ ਤੀਹ ਪੈਂਤੀ ਜਿੰਨੇ ਕਨੈਕਸ਼ਨ ਨੇ ਉਹਨਾਂ ਨੂੰ ਸੈਕੰਡਰੀ ਪਾਈਪ 'ਚ ਕਨੈਕਸ਼ਨ ਦੇਣ, ਕੋਈ ਹੋਰ ਉਹਦਾ ਹੱਲ ਕਰਨ। ਡਿਪਾਰਟਮੈਂਟ ਭੱਜੇ ਨਾ, ਡਿਪਾਰਟਮੈਂਟ ਇਹ ਨਾ ਕਹੇ ਵੀ ਪਿੰਡ ਵਾਲੇ ਕਰਨ ਜੀ, ਕਿਸੇ ਦੀ ਟੂਟੀ ਜੇ ਪ੍ਰਾਇਮਰੀ ਲਾਈਨ 'ਚੋਂ ਹੈ। ਸੋ ਸਾਰੇ ਪਿੰਡ ਦੇ ਵਿੱਚ ਅਸੀਂ ਕਹਿੰਦੇ ਪਾਣੀ ਪਹੁੰਚੇ ਪੀਣ ਯੋਗ ਤੇ ਉਹਨਾਂ ਨੂੰ ਬਿਮਾਰੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਬਿਲਕੁਲ, ਤੁਹਾਨੂੰ ਫਿਰ ਦੱਸ ਦਈਏ ਵੀ ਪਿਛਲੇ ਇੱਕ ਹਫ਼ਤੇ ਤੋਂ ਪਿੰਡ ਵਾਸੀ ਹੈ ਜਿਹੜੇ ਆਪਦੇ ਲੈਵਲ ਤੇ ਇਕੱਠੇ ਹੋ ਕੇ ਇਹਨਾਂ ਨੇ ਪਹਿਲਾਂ ਕੋਸ਼ਿਸ਼ ਕਰੀ, ਮਹਿਕਮੇ ਨੇ ਜਦੋਂ ਕਹਿੰਦੇ ਸੁਣਵਾਈ ਨਹੀਂ ਕਰੀ ਤਾਂ ਉਸ ਤੋਂ ਬਾਅਦ ਜਿਹੜਾ ਉਹ ਖੁਦ ਜਿਹੜੇ ਸਾਰੇ ਪਿੰਡ ਦੇ ਨੌਜਵਾਨ ਹੈ, ਛੋਟੇ ਛੋਟੇ ਬੱਚੇ ਵੀ ਹੈ ਜਿਹੜੇ ਵੀ ਸਫਾਈ ਦੇ ਵਿੱਚ ਅੱਜ ਛੁੱਟੀ ਦਾ ਹੋਣ ਕਰਕੇ ਇਹਨਾਂ ਨੇ ਵੀ ਸੇਵਾ ਦੇ ਵਿੱਚ ਮਦਦ ਕੀਤੀ ਆ। ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਵੀ ਮਹਿਕਮੇ ਨੂੰ, ਸਰਕਾਰ ਨੂੰ ਛੇਤੀ ਤੋਂ ਛੇਤੀ ਹੈ ਜਿਹੜਾ ਪੀਣ ਵਾਲੇ ਪਾਣੀ ਦੀ ਹੈ ਜਿਹੜੀ ਸਪਲਾਈ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ, ਜਿੱਥੇ ਵੀ ਲੀਕੇਜ ਹੈ ਜਾਂ ਗੰਦਾ ਪਾਣੀ ਹੈ ਉਹਦਾ ਉਹਦਾ ਦਰੁਸਤ ਕਰਕੇ ਪਿੰਡ ਵਾਲਿਆਂ ਨੂੰ, ਤਾਂ ਕਿ ਆਉਣ ਵਾਲੇ ਗਰਮੀ ਦੇ ਮੌਸਮ 'ਚ ਕਿਸੇ ਤਰ੍ਹਾਂ ਦੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ। ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।